ਅੱਜ ਅਸੀਂ ਵਾਤਾਵਰਣ ਵਿਕਾਸ ਖਬਰਨਾਮਾ ਦੀ ਅਗਲੀ ਲੜੀ ਲੈ ਕੇ ਹਾਜ਼ਰ ਹੋਏ ਹਾਂ। ਮੇਰੇ ਨਾਲ ਬੈਠੇ ਨੇ ਸਰਦਾਰ ਪਿਆਰਾ ਸਿੰਘ ਜੀ ਸੱਜੇ ਪਾਸੇ, ਤੇ ਖੱਬੇ ਪਾਸੇ ਬੈਠੇ ਨੇ ਸ਼੍ਰੀ ਰਵਿੰਦਰ ਸਿੰਘ ਚੋਟ ਜੀ, ਤੇ ਉਸ ਦੇ ਨਾਲ ਬੈਠੇ ਨੇ ਸ਼੍ਰੀ ਰੇਸ਼ਮ ਲਾਲ ਜੀ, ਸਾਡੀ ਸੰਸਥਾ ਦੇ ਪ੍ਰਧਾਨ। ਸੋ ਅੱਜ ਅਸੀਂ ਬੜੇ ਗੰਭੀਰ ਵਿਸ਼ੇ ਤੇ ਵਿਚਾਰ ਚਰਚਾ ਕਰਾਂਗੇ। ਸਾਡਾ ਅੱਜ ਦਾ ਵਿਚਾਰ ਚਰਚਾ ਦਾ ਵਿਸ਼ਾ ਹੈ ਪਲਾਸਟਿਕ ਦੀ ਵਰਤੋਂ, ਉਹਦੇ ਲਾਭ ਤੇ ਹਾਨੀਆਂ ਬਾਰੇ ਅਸੀਂ ਵਿਚਾਰ ਚਰਚਾ ਕਰਾਂਗੇ। ਕੁਝ ਸਮਾਂ ਪਹਿਲਾਂ ਸੀ ਵੀ ਜਦੋਂ ਪਲਾਸਟਿਕ ਦੀ ਵਰਤੋਂ ਬਿਲਕੁਲ ਨਾ ਮਾਤਰ ਸੀ, ਇੱਕ ਕਾਗਜ਼ ਦੇ ਲਿਫਾਫੇ ਹੋਇਆ ਕਰਦੇ ਸਨ, ਉਹ ਤੋਂ ਬਾਅਦ ਥੈਲੇ ਹੋਇਆ ਕਰਦੇ ਸਨ, ਕੱਪੜੇ 'ਚ ਬੰਨ੍ਹ ਕੇ ਲੈ ਕੇ ਜਾਂਦੇ ਸੀ ਲੋਕ ਚੀਜ਼ਾਂ, ਤੇ ਉਸ ਵੇਲੇ ਪਲਾਸਟਿਕ ਇੰਨੀ ਨਹੀਂ ਸੀ ਤੇ ਨੁਕਸਾਨ ਵੀ ਇੰਨੇ ਨਹੀਂ ਸੀ। ਤੇ ਦੁਕਾਨਦਾਰ ਵੀ ਜਿਹੜਾ ਆਪਣਾ ਸੌਦਾ ਜਿਹੜਾ ਕਰਿਆਨੇ ਵਾਲਾ, ਉਹ ਕਾਗਜ਼ ਅਖਬਾਰ ਦੇ ਵਿੱਚ ਲਪੇਟ ਕੇ ਇਹ ਗੁੱਟੀ ਜਿਹੀ ਬਣਾ ਕੇ ਉਸ ਚੀਜ਼ ਦਿੰਦਾ ਸੀ। ਸੋ ਇਸ ਤਰ੍ਹਾਂ ਇਹਦੇ ਬਾਰੇ ਡਿਟੇਲ ਵਿੱਚ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਨੇ ਰਵਿੰਦਰ ਚੋਟ ਜੀ, ਇਹਨਾਂ ਤੋਂ ਸਵਾਲ ਲੈਂਦੇ ਹਾਂ। ਰਵਿੰਦਰ ਚੋਟ ਜੀ, ਪਲਾਸਟਿਕ ਦੀ ਵਰਤੋਂ ਸਾਡੇ ਵਾਤਾਵਰਣ ਤੇ ਕੀ ਅਸਰ ਪਾਉਂਦੀ ਹੈ, ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਲਸ਼ਕਰ ਜੀ, ਇਹ ਬੜਾ ਅੱਛਾ ਸਵਾਲ ਹੈ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਪਲਾਸਟਿਕ ਅੱਜ ਬਹੁਤ ਥਾਵਾਂ 'ਤੇ ਆ ਗਈ ਆ, ਹਰ ਥਾਂ ਅਸੀਂ ਪਲਾਸਟਿਕ ਵਰਤ ਰਹੇ ਹਾਂ। ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਪਲਾਸਟਿਕ ਬਣੀ ਕਿਵੇਂ, ਬਣਦੀ ਕਿਵੇਂ ਆ। ਇਹ ਜਦੋਂ ਲੱਖਾਂ ਸਾਲ ਪਹਿਲਾਂ ਸਾਡੇ ਜੀਵ ਜੰਤੂ ਜਿਹੜੇ ਜਾਨਦਾਰ ਚੀਜ਼ਾਂ ਸੀ, ਉਹ ਧਰਤੀ ਥੱਲੇ ਦੱਬੀਆਂ ਗਈਆਂ ਤੇ ਜਾਂ ਦਰਖਤ ਸਾਡੇ ਦੱਬੇ ਗਏ, ਦਰਖਤਾਂ ਤੋਂ ਕੋਲਾ ਬਣ ਗਿਆ, ਪਰ ਜਿਹੜੇ ਜੀਵ ਜੰਤੂ ਸੀ ਉਹਨਾਂ ਦੀ ਮਿੱਝ ਤੋਂ ਇਹ ਪੈਟਰੋਲੀਅਮ ਪਦਾਰਥ ਪੈਦਾ ਹੋਏ। ਜਦੋਂ ਪੈਟਰੋਲੀਅਮ ਪਦਾਰਥ ਸਾਫ਼ ਕੀਤੇ ਜਾਂਦੇ ਆ, ਉਹਨਾਂ ਚੋਂ ਹੋਰ ਸਾਰੀਆਂ ਚੀਜ਼ਾਂ ਕੈਰੋਸਿਨ ਵਗੈਰਾ ਕੱਢ ਲਿਆ ਜਾਂਦਾ, ਉਹਦੀ ਰਹਿੰਦ ਖੂੰਹਦ ਬਚ ਜਾਂਦੀ ਆ। ਉਹਦੇ 'ਤੇ ਕੈਮੀਕਲ ਪ੍ਰੋਸੈਸ ਕਰਕੇ ਫੈਕਟਰੀਆਂ ਵਾਲੇ ਪਲਾਸਟਿਕ ਬਣਾਉਂਦੇ ਆ। ਔਰ ਜਿਹੜਾ ਉਹ ਪ੍ਰੋਸੈਸ ਹੈ, ਉਸ ਪ੍ਰੋਸੈਸ ਦੇ ਵਿੱਚ ਬਹੁਤ ਗੰਦੀਆਂ ਗੈਸਾਂ, ਬਹੁਤ ਖਤਰਨਾਕ ਗੈਸਾਂ ਪੈਦਾ ਹੁੰਦੀਆਂ, ਜਿਹੜੀਆਂ ਕਿ ਮਨੁੱਖੀ ਵਾਤਾਵਰਨ 'ਤੇ ਬਹੁਤ ਬੁਰਾ ਅਸਰ ਪਾਉਂਦੀਆਂ।
ਚੋਟ ਸਾਹਿਬ, ਤੁਸੀਂ ਸਾਨੂੰ ਇਹ ਵੀ ਦੱਸੋ ਕਿ ਜੀਵਾਂ ਦੀ ਜ਼ਿੰਦਗੀ ਦੇ ਵਿੱਚ ਪਲਾਸਟਿਕ ਦੇ ਕੀ ਨੁਕਸਾਨ ਹੋ ਰਹੇ ਹਨ, ਇਹ ਵਿਚਾਰ ਅੱਗੇ ਦਰਸ਼ਕਾਂ ਨੂੰ ਦਿਓ।
ਲਸ਼ਕਰ ਜੀ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਆ, ਜਿਹੜੀ ਪਲਾਸਟਿਕ ਹੈ ਉਹਨੂੰ ਬਹੁਤ ਹੀ ਮੋਨੋਪਲਾਸਟਿਕ ਕਹਿੰਦੇ ਜਿਹਨੂੰ, ਜਾਂ ਮੋਨੋਪਲਾਸਟਿਕ ਦੇ ਬਹੁਤ ਬਰੀਕ ਕਣ ਇਹਦੇ ਹੁੰਦੇ ਆ, ਜਿਹੜੇ ਕਿ ਸਾਡੇ ਹਰ ਇੱਕ ਵਾਤਾਵਰਨ ਦੇ ਦੂਜੇ ਦੇ ਵਿੱਚ ਆ ਜਾਂਦੇ ਆ, ਹਵਾ ਦੇ ਵਿੱਚ ਵੀ, ਪਾਣੀ ਦੇ ਵਿੱਚ ਵੀ, ਇੱਥੋਂ ਤੱਕ ਕਿ ਧਰਤੀ ਦੇ ਵਿੱਚ ਵੀ। ਔਰ ਇਹਨਾਂ ਨੂੰ ਜਲਦੀ ਕਰਕੇ ਖਤਮ ਨਹੀਂ ਕੀਤਾ ਜਾ ਸਕਦਾ। ਇਹ ਨੈਗੇਟਿਵ ਇਫੈਕਟ ਸਾਡੇ ਹਰ ਇੱਕ ਥਾਂ 'ਤੇ ਕਰਦੇ ਆ। ਔਰ ਸਾਡਾ ਜਿਹੜਾ ਜੀਵਾਂ ਦਾ ਜਿਹੜੀ ਜ਼ਿੰਦਗੀ ਆ, ਉਹਨਾਂ ਲਈ ਇਹ ਪ੍ਰੋਬਲਮ ਖੜ੍ਹੀ ਕਰਦੇ ਆ। ਉਹ ਭੋਜਨ ਦੇ ਵਿੱਚ ਆ ਜਾਂਦੇ ਆ, ਸਾਡੀਆਂ ਅੰਤੜੀਆਂ ਦੇ ਵਿੱਚ ਜਾਂਦੇ ਆ, ਜਾਨਵਰਾਂ ਦੀਆਂ ਅੰਤੜੀਆਂ 'ਚ ਵੀ ਜਾਂਦੇ ਆ ਔਰ ਉਹਦੇ ਨਾਲ ਸਾਨੂੰ ਬਹੁਤ ਨੁਕਸਾਨ ਹੁੰਦਾ। ਈਵਨ ਜਾਨਵਰਾਂ ਦੀ ਵੀ ਅਤੇ ਬੰਦਿਆਂ ਦੀ ਵੀ ਡੈਥ ਵੀ ਹੁੰਦੀ ਆ, ਉਹ ਮੌਤ ਦਾ ਕਾਰਨ ਵੀ ਬਣਦੇ।
ਚੋਟ ਸਾਹਿਬ, ਇਹ ਦੱਸ ਰਹੇ ਆ, ਪਲਾਸਟਿਕ ਦੇ ਨੁਕਸਾਨਾਂ ਬਾਰੇ ਦੱਸ ਰਹੇ ਆ, ਤੇ ਪਲਾਸਟਿਕ ਦੀ ਵਰਤੋਂ ਦੇ ਨਾਲ ਸਾਡੇ ਮੌਸਮ ਤੇ ਕੀ ਫਰਕ ਪੈਂਦਾ, ਇਹ ਵੀ ਜਰਾ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਲਸ਼ਕਰ ਜੀ, ਜਦੋਂ ਇਸ ਪਲਾਸਟਿਕ ਨੂੰ ਬਣਾਇਆ ਜਾਂਦਾ, ਉਦੋਂ ਵੀ ਬਹੁਤ ਜ਼ਹਿਰੀਲੀਆਂ ਗੈਸਾਂ ਇਹਦੇ ਵਿੱਚੋਂ ਨਿਕਲਦੀਆਂ ਅਤੇ ਜਦੋਂ ਇਹਨੂੰ ਆਪਾਂ ਵਰਤੋਂ ਕਰਦੇ ਹਾਂ, ਜਿਸ ਤਰ੍ਹਾਂ ਮੈਂ ਦੱਸਿਆ ਵੀ ਮੋਨੋ ਪਲਾਸਟਿਕ ਜਿਹੜੀ ਬਣਦੀ, ਬਹੁਤ ਬਰੀਕ ਕਣ ਬਣ ਜਾਂਦੇ ਆ ਔਰ ਉਹ ਸਾਡੇ ਜ਼ਿੰਦਗੀ ਦੇ, ਈਵਨ ਇੱਥੋਂ ਤੱਕ ਵੀ ਸਟੱਡੀਜ਼ ਹੋਈਆਂ ਵੀ ਇਸ ਟਾਈਮ 'ਤੇ ਜੋ ਵੀ ਚੀਜ਼ਾਂ ਅਸੀਂ ਵਰਤ ਰਹੇ ਹਾਂ, ਉਹਨਾਂ ਸਾਰੀਆਂ ਦੇ ਵਿੱਚ ਪਲਾਸਟਿਕ ਦਾ ਅੰਸ਼ ਆ ਗਿਆ ਹੈ ਔਰ ਉਸ ਪਲਾਸਟਿਕ ਦਾ ਅੰਸ਼ ਸਾਡੇ ਸਰੀਰ 'ਤੇ, ਸਾਡੇ ਮਨ 'ਤੇ, ਸਾਡੇ ਦਿਮਾਗ 'ਤੇ, ਸਾਰੇ ਪਾਸੇ ਅਸਰ ਕਰ ਰਿਹਾ ਹੈ। ਔਰ ਜੇਕਰ ਅਸੀਂ ਇਹਦੀ ਵਰਤੋਂ ਨਾ ਬੰਦ ਕੀਤੀ ਗਈ ਤਾਂ ਇਹਦੇ ਸਾਨੂੰ ਅਗਲੇ ਪੀੜ੍ਹੀਆਂ ਦੇ ਲਈ ਬਹੁਤ ਵੱਡਾ ਨੁਕਸਾਨ ਹੋਏਗਾ।
ਚੋਟ ਸਾਹਿਬ, ਤੁਸੀਂ ਦੱਸਿਆ ਬਈ ਇਹ ਵਾਤਾਵਰਣ ਤੇ ਪਲਾਸਟਿਕ ਜਿਹੜਾ ਹੈ ਬਹੁਤ ਅਸਰ ਪਾਉਂਦਾ ਹੈ, ਤੇ ਅਸੀਂ ਹੁਣ ਇਹ ਵੀ ਆਪਾਂ ਵਿਚਾਰ ਕਰਾਂਗੇ ਕਿ ਇਹਦੀ ਜਿਹੜੀ ਰਹਿੰਦ ਖੂੰਹਦ ਆ, ਵੇਸਟ ਆ, ਇਹਨੂੰ ਆਪਾਂ ਕਿੱਦਾਂ ਆ ਸਮ ਅਪ ਕਰ ਸਕਦੇ ਜਾਂ ਖਤਮ ਕਿੱਦਾਂ ਕਰ ਸਕਦੇ ਹਾਂ ਰਹਿੰਦ ਖੂੰਹਦ ਤੋਂ?
ਲਸ਼ਕਰ ਜੀ, ਇਹ ਬਹੁਤ ਮਤਲਬ ਅਹਿਮ ਸਵਾਲ ਆ, ਪਰ ਇਹਦਾ ਜਵਾਬ ਕਿਤੇ ਨਹੀਂ ਮਿਲਦਾ। ਜਵਾਬ ਇਸ ਕਰਕੇ ਨਹੀਂ ਮਿਲਦਾ ਕਿਉਂਕਿ ਜਿਹੜੀ ਪਲਾਸਟਿਕ ਆ, ਉਹਦੀ ਜਿਹੜੀ ਲਾਈਫ ਆ, ਉਹ ਇੱਕ ਦਿਨ ਜਾਂ 2 ਦਿਨ ਜਾਂ 4 ਦਿਨ, ਮਹੀਨੇ ਜਾਂ ਸਾਲ ਨਹੀਂ ਆ, ਇਹ ਸੈਂਕੜੇ ਸਾਲਾਂ ਤੱਕ ਜਿਉਂਦੀ ਰਹਿੰਦੀ ਹੈ। ਸੈਂਕੜੇ ਸਾਲਾਂ ਤੱਕ ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕਾਫੀ ਇਹ 'ਤੇ ਪ੍ਰੋਸੈਸ ਕਰਨ ਦੇ ਬਾਵਜੂਦ ਵੀ ਇਹਦੇ ਅੰਸ਼ ਰਹਿ ਜਾਂਦੇ ਆ। ਉਹ ਜਿਹੜੀ ਮੋਨੋ ਪਲਾਸਟਿਕ ਮੈਂ ਕਿਹਾ ਵੀ ਉਹਦੇ ਅੰਸ਼ ਬਿਲਕੁਲ ਬਰੀਕ ਬਰੀਕ ਹੁੰਦੇ, ਜਿਹੜੇ ਕਿ ਆਪਾਂ ਆਮ ਨਜ਼ਰ ਨਾਲ ਦੇਖ ਵੀ ਨਹੀਂ ਸਕਦੇ, ਔਰ ਉਹ ਸਾਡੇ ਹਰ ਇੱਕ ਥਾਂ 'ਤੇ ਮੌਜੂਦ ਹੁੰਦੇ ਆ ਔਰ ਉਹਨਾਂ ਨੂੰ ਡਿਸਟਰੋਏ ਕਰਨਾ ਬੜਾ ਔਖਾ ਆ ਅਤੇ ਉਹ ਮਹਿੰਗਾ ਵੀ ਬਹੁਤ ਹੈ, ਪ੍ਰੋਸੈਸ ਬੜੇ ਮਹਿੰਗੇ ਆ। ਇਸ ਕਰਕੇ ਇਹਦੀ ਵਰਤੋਂ 'ਤੇ ਹੀ ਕੰਟਰੋਲ ਕਰਨਾ ਚਾਹੀਦਾ, ਇਹਨੂੰ ਬਣਾਉਣ ਵੇਲੇ ਹੀ ਇਹਦੇ 'ਤੇ ਕੰਟਰੋਲ ਹੋਣਾ ਚਾਹੀਦਾ। ਬਾਕੀ ਡਿਸਟਰੋਏ ਕਰਨਾ ਇਹਨੂੰ ਬੜਾ ਔਖਾ ਹੈ।
ਚੋਟ ਸਾਹਿਬ, ਜਦੋਂ ਤੁਸੀਂ ਦੱਸਦੇ ਆ ਵੀ ਇਹ 'ਤੇ ਕੰਟਰੋਲ ਕਰਨਾ ਚਾਹੀਦਾ ਹੈ, ਵਰਤੋਂ ਵੀ ਘੱਟ ਤੋਂ ਘੱਟ ਕਰਨੀ ਚਾਹੀਦੀ ਆ, ਉਹਦੀ ਥਾਂ ਤੇ ਜਿਵੇਂ ਅਸੀਂ ਉਦਾਹਰਨ ਦੇ ਸਕਦੇ, ਉਹ ਥੈਲਿਆਂ ਦੀ ਵਰਤੋਂ ਕੀਤੀ ਜਾ ਸਕਦੀ ਆ, ਲੋਕਾਂ ਨੂੰ ਕਨਵਿੰਸ ਕੀਤਾ ਜਾ ਸਕਦਾ।
ਹਾਂਜੀ, ਹਾਂਜੀ।
ਤੇ ਨਾਲ ਨਾਲ ਤੁਸੀਂ ਇਹ ਵੀ ਦੱਸ ਦਿਓ ਵੀ ਜਿੱਦਾਂ ਇਹਨਾਂ ਨੂੰ ਅਸੀਂ ਇਹ ਵੇਸਟ ਆ, ਵੇਸਟ ਨੂੰ ਕਿੱਦਾਂ ਯੂਟੀਲਾਈਜ਼ ਦੁਬਾਰਾ ਕਰ ਸਕਦੇ ਹਾਂ। ਜਿਵੇਂ ਅਸੀਂ ਕਹਿ ਸਕਦੇ ਹਾਂ ਬਈ ਉਹ ਵੇਸਟ ਨੂੰ ਘਰਾਂ ਦੇ ਵਿੱਚੋਂ ਅਲੱਗ-ਅਲੱਗ ਕਰ ਲਿਆ ਜਾਵੇ, ਜਿਹੜੀ ਪਲਾਸਟਿਕ ਅਲੱਗ ਕਰ ਲਈ ਜਾਵੇ, ਰਹਿੰਦ ਖੂੰਹਦ ਦੂਜੀ ਜਿਹੜੀ ਘਰ ਦੀ ਸਬਜ਼ੀ ਦਾ ਕੂੜਾ, ਫਰੂਟ ਦਾ ਕੂੜਾ ਅਲੱਗ ਕਰ ਲਿਆ ਜਾਵੇ, ਉਹ ਕੂੜਾ ਰਲ ਕੇ ਜਿਹੜਾ ਆ ਇਹ ਉਹਦੇ ਤੋਂ ਖਾਦ ਬਣਾਈ ਜਾ ਸਕੇ, ਜਿਹੜੀ ਪਲਾਸਟਿਕ ਆ ਉਹਨੂੰ ਦੁਬਾਰਾ ਰੀਯੂਜ਼ ਕਰਕੇ ਜਿਹੜਾ ਆ ਉਹ ਫਿਰ ਵੀ ਵਰਤੋਂ ਕੀਤੀ ਜਾ ਸਕਦੀ ਹੈ।
ਲਸ਼ਕਰ ਜੀ, ਪ੍ਰੋਬਲਮ ਇੱਥੇ ਖੜ੍ਹਦੀ ਆ ਵੀ ਜਿਹੜੇ ਪਲਾਸਟਿਕ ਆ ਉਹਨੂੰ ਅਸੀਂ ਜਦੋਂ ਦਿੰਦੇ ਹਾਂ ਕਿਸੇ ਹੋਰ ਨੂੰ, ਕਬਾੜੀਆਂ ਨੂੰ ਦੇ ਦਿੰਦੇ ਜਾਂ ਉਹ ਅਖੀਰ 'ਤੇ ਫੇਰ ਮੁੜ ਕੇ ਫੈਕਟਰੀਆਂ 'ਚ ਪਹੁੰਚ ਜਾਂਦੀ ਆ ਔਰ ਉਹਨੂੰ ਰੀਸਾਈਕਲ ਕਰਕੇ ਉਹਨਾਂ ਦਾ ਕੁਛ ਹੋਰ ਬਣਾ ਦਿੱਤਾ ਜਾਂਦਾ, ਉਹੀ ਸਾਡੀ ਲਾਈਫ ਦੇ ਵਿੱਚ ਮੁੜ ਕੇ ਫੇਰ ਆ ਜਾਂਦਾ। ਪਰ ਉਹ ਬੇਸਿਕਲੀ ਖਤਮ ਨਹੀਂ ਹੁੰਦੀ, ਫਿਜ਼ੀਕਲੀ ਸਾਡੀ ਜ਼ਿੰਦਗੀ ਦੇ ਵਿੱਚ ਖਲਲ ਪੈਦਾ ਕਰਦੀ ਆ, ਸਾਡੇ ਫੇਫੜਿਆਂ 'ਤੇ, ਸਾਡੇ ਦਿਮਾਗ 'ਤੇ, ਸਾਡੇ ਸਟੋਮਿਕ 'ਤੇ, ਹਰ ਇੱਕ ਥਾਂ 'ਤੇ ਉਹਦਾ ਅਸਰ ਪੈਂਦਾ ਔਰ ਇਹ ਸਾਡੀ ਸਿਹਤ 'ਤੇ ਵੀ ਬਹੁਤ ਬੁਰਾ ਅਸਰ ਪਾਉਂਦਾ।
ਜਿਹੜੀ ਸਾਡੀ ਰਹਿੰਦ ਖੂੰਹਦ ਪਲਾਸਟਿਕ ਆ, ਕਈ ਵਾਰ ਕਾਗਜ਼ ਚੁਗਣ ਵਾਲੇ ਵੀ ਉਹਨੂੰ ਜਿਹੜਾ ਆ ਇਹ ਅੱਗ ਲਾ ਦਿੰਦੇ ਆ। ਕੀ ਅੱਗ ਲਾਉਣ ਦੇ ਨਾਲ ਕਿ ਪ੍ਰਦੂਸ਼ਣ ਤੇ ਕੋਈ ਮਾੜਾ ਅਸਰ ਪੈਂਦਾ ਕਿ ਨਹੀਂ ਪੈਂਦਾ?
ਬਹੁਤ ਬਹੁਤ ਮਾੜਾ। ਸਾਡੀ ਹਰਿਆਵਲ, ਸਾਡਾ ਮਨੁੱਖੀ ਜਿਹੜੇ ਜੀਵ ਆ, ਉਹਨਾਂ 'ਤੇ ਬਹੁਤ ਬੁਰਾ ਅਸਰ ਪੈਂਦਾ ਕਿ ਵੀ ਇਹਨਾਂ ਦੇ ਵਿੱਚੋਂ ਮੋਨੋਆਕਸਾਈਡ ਗੈਸਾਂ ਨਿਕਲਦੀਆਂ, ਜਿਹੜੀਆਂ ਕਿ ਸਾਡੀ ਸਿਹਤ ਲਈ ਵੀ ਔਰ ਦਰੱਖਤਾਂ ਦੀ ਸਿਹਤ ਲਈ, ਬੂਟਿਆਂ ਦੀ ਸਿਹਤ ਲਈ ਵੀ ਬਹੁਤ ਮਾੜੀਆਂ ਹੈ। ਸਾਡੇ ਵਾਤਾਵਰਨ ਨੂੰ ਬਿਲਕੁਲ ਦੂਸ਼ਿਤ ਕਰਦੇ ਆ ਇਹ ਔਰ ਇਸ ਤੋਂ ਬਹੁਤ ਬਚਣਾ ਚਾਹੀਦਾ। ਅੱਗ ਨਹੀਂ ਲਗਾਉਣੀ ਚਾਹੀਦੀ ਇਹਨਾਂ ਨੂੰ। ਇਹਨਾਂ ਨੂੰ ਰੀਸਾਈਕਲ ਦੇ ਵਿੱਚ ਭੇਜਿਆ ਜਾਵੇ ਜਾਂ ਜਿਸ ਤਰ੍ਹਾਂ ਵੀ ਜਿੱਥੇ ਕਿਤੇ ਫੈਕਟਰੀ ਆ ਜਿਹਨੂੰ ਡਿਸਟਰੋਏ ਕਰ ਸਕਦੇ ਆ, ਉੱਥੇ ਕੀਤਾ ਜਾਵੇ।
ਚੋਟ ਸਾਹਿਬ, ਸਾਨੂੰ ਇਹ ਦੱਸੋ, ਪਲਾਸਟਿਕ ਬਾਰੇ ਕੀ ਸਾਵਧਾਨੀਆਂ ਰੱਖਣ ਦੀ ਲੋੜ ਹੈ, ਕੀ ਕੀ ਧਿਆਨ ਰੱਖਣ ਦੀ ਲੋੜ ਹੈ ਜਿਹਨਾਂ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਪਲਾਸਟਿਕ ਦੀ?
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਕੋਸ਼ਿਸ਼ ਅਸੀਂ ਕਰੀਏ ਵੀ ਇਹਦੀ ਪਲਾਸਟਿਕ ਦੀ ਵਰਤੋਂ ਬੰਦ ਕਰ ਦਈਏ ਔਰ ਸਾਡੇ ਕੋਲ ਹੋਰ ਬੜੇ ਸਾਧਨ ਆ ਜਿਨ੍ਹਾਂ ਇਹਦਾ ਬਦਲ ਬਣ ਸਕਦੇ ਆ।
ਹਾਂ, ਬਦਲ ਬਣ
ਅਤੇ ਦੂਸਰੇ ਪਾਸੇ ਜਦੋਂ ਅਸੀਂ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਆ, ਬਾਜ਼ਾਰ ਦੇ ਵਿੱਚ ਜਾਂਦੇ ਸੀ ਅਸੀਂ, ਝੋਲੇ ਆਪਣੇ ਮੋਢਿਆਂ 'ਤੇ ਪਾਏ ਹੁੰਦੇ ਸੀ ਕੱਪੜੇ ਦੇ, ਅਸੀਂ ਸਾਰਾ ਸਮਾਨ ਉਹਨਾਂ ਝੋਲਿਆਂ 'ਚ ਪਾ ਕੇ ਲਿਆਉਂਦੇ ਸੀ, ਸਬਜ਼ੀ ਜਾਂ ਹੋਰ ਕੋਈ ਚੀਜ਼ਾਂ। ਪਰ ਹੁਣ ਸਾਡੀ ਆਦਤ ਬਣ ਗਈ, ਅਸੀਂ ਉੱਦਾਂ ਹੀ ਜਾਂਦੇ ਹਾਂ। ਸਾਡੇ ਸ਼ਹਿਰਾਂ ਦੇ ਵਿੱਚ ਇਹਨਾਂ 'ਤੇ ਬੈਨ ਵੀ ਲੱਗ ਚੁੱਕਾ ਆ ਲਿਫਾਫਿਆਂ 'ਤੇ ਜਾਂ ਦੂਜਿਆਂ 'ਤੇ, ਪਰ ਫਿਰ ਵੀ ਸਾਡੇ ਲੋਕਾਂ ਦੇ ਕੋਲ ਕੁਛ ਪਾਉਣ ਲਈ ਹੁੰਦਾ ਹੀ ਨਹੀਂ। ਅਸੀਂ ਜਦੋਂ ਜਾਂਦੇ ਹਾਂ ਅਤੇ ਉਹ ਫਿਰ ਦੁਕਾਨਦਾਰ ਵੀ ਮਜਬੂਰ ਹੁੰਦਾ, ਉਹ ਚੱਕ ਕੇ ਸਾਨੂੰ ਪਲਾਸਟਿਕ ਦੇ ਲਿਫਾਫੇ ਦੇ ਦਿੰਦਾ।
ਜਿਹੜੇ ਵੱਡੇ ਵੱਡੇ ਮਾਲ ਹੈ ਚੋਟ ਸਾਹਿਬ, ਉਹਨਾਂ ਨੇ ਤਾਂ ਬਿਲਕੁਲ ਬੰਦ ਕਰਤਾ ਲਿਫਾਫਾ ਦੇਣਾ। ਜਿਹੜਾ ਲਿਫਾਫਾ ਦੇ ਵੀ ਰਹੇ ਆ, ਕੁਛ ਇੱਦਾਂ ਦੇ ਰਹੇ ਉਹ ਛੇਤੀ ਜਿਹੜਾ ਉਹ ਗਲ ਸਕੇ ਤੇ ਉਹ ਲਿਫਾਫੇ ਦੇ ਰਹੇ ਆ।
ਹਾਂਜੀ ਹਾਂਜੀ, ਇਸ ਤਰ੍ਹਾਂ ਵੀ ਚੱਲ ਰਹੀ ਹੈ ਹੁਣ। ਜਿੱਦਾਂ ਥੋੜ੍ਹਾ ਜਿਹਾ ਸਾਡੇ ਵੀ ਆਪਣੇ ਸ਼ਹਿਰਾਂ ਦੇ ਵਿੱਚ ਵੀ ਇਹ ਪ੍ਰਭਾਵ ਬਣ ਰਿਹਾ ਵੀ ਕਿਸ ਤਰ੍ਹਾਂ ਪਲਾਸਟਿਕ 'ਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਪ੍ਰਸ਼ਾਸਨ ਕਾਫੀ ਸਖਤ ਹੋ ਰਿਹਾ ਇਹਦੇ ਮਾਮਲੇ 'ਚ। ਔਰ ਮੈਂ ਸਮਝਦਾ ਵੀ ਪ੍ਰਸ਼ਾਸਨ ਦੇ ਸਖਤ ਹੋਣ ਨਾਲ ਨਹੀਂ ਇਕੱਲੀ ਗੱਲ ਬਣਨੀ, ਸਾਨੂੰ ਆਪਣੇ ਆਪ 'ਤੇ ਕੰਟਰੋਲ ਕਰਨਾ ਪਏਗਾ, ਜਨਤਾ ਨੂੰ ਕੰਟਰੋਲ ਕਰਨਾ ਪਏਗਾ ਔਰ ਆਪਣੇ ਨਾਲ ਕੁਛ ਨਾ ਕੁਛ ਲੈ ਕੇ ਜਾਓ ਬਾਹਰੋਂ ਜਦੋਂ ਲੈ ਕੇ ਆਉਣਾ, ਅਤੇ ਉਸ ਤਰ੍ਹਾਂ ਤੁਸੀਂ ਨਾ ਜਾਓ।
ਹਾਂਜੀ, ਅਗਲੀ ਵਾਤਾਵਰਣ ਦੀ ਕੜੀ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਇਜਾਜ਼ਤ ਦਿਓ।